ਸਤਿ ਸ਼੍ਰੀ ਅਕਾਲ ਜੀ, ਨਮਸਤੇ। ਮੈਂ ਕ੍ਰਿਤਿਕਾ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓਜ਼ ਲੈ ਕੇ ਹਾਜ਼ਰ ਹੁੰਦੀ ਹਾਂ। ਇਸ ਦੇ ਨਾਲ ਹੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਸਰਦੀਆਂ ਸ਼ੁਰੂ ਹੋਣ ਲੱਗੀਆਂ ਹਨ ਅਤੇ ਸਾਡੀ ਜਿਹੜੀ ਸਕਿਨ ਹੈ ਉਹ ਫਟਣ ਲੱਗ ਜਾਏਗੀ, ਡਰਾਈ ਹੋ ਜਾਏਗੀ, ਜੋ ਕਿ ਸਾਨੂੰ ਬਹੁਤ ਹੀ ਜ਼ਿਆਦਾ ਨੁਕਸਾਨ ਦਿੰਦੀ ਹੈ। ਇਸ ਦੇ ਵਾਸਤੇ ਅੱਜ ਬਹੁਤ ਹੀ ਜ਼ਿਆਦਾ ਵਧੀਆ ਅਤੇ ਘਰੇਲੂ ਨੁਸਖਾ ਲੈ ਕੇ ਆਏ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਫਾਇਦੇਮੰਦ ਵੀ ਹੈ। ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਜਾਣਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੱਚੇ ਦੁੱਧ ਦੀ, ਰਾਅ ਮਿਲਕ, ਜੋ ਕਿ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਤੁਸੀਂ ਕਰਨਾ ਕੀ ਹੈ, ਰਾਅ ਮਿਲਕ ਨੂੰ ਚੰਗੀ ਤਰ੍ਹਾਂ ਆਪਣੇ ਚਿਹਰੇ ਤੇ ਲਾ ਲੈਣਾ ਹੈ। ਇਸ ਤੋਂ ਬਾਅਦ ਥੋੜੀ ਦੇਰ ਬਾਅਦ ਤੁਸੀਂ ਇੱਕ ਕੌਲੀ ਲੈ ਲੈਣੀ ਹੈ ਅਤੇ ਉਸ ਦੇ ਵਿੱਚ ਇੱਕ ਚਮਚ ਬੇਸਨ, ਥੋੜਾ ਜਿਹਾ ਕੱਚਾ ਦੁੱਧ, ਥੋੜਾ ਜਿਹਾ ਕਾਫੀ ਪਾਊਡਰ ਅਤੇ ਥੋੜੀ ਜਿਹੀ ਹਲਦੀ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਸ ਦਾ ਪੇਸਟ ਬਣਾ ਕੇ ਦੋ ਮਿੰਟ ਲਈ ਰੱਖ ਲੈਣਾ ਹੈ। ਤੁਸੀਂ ਇੱਕ ਮਿੰਟ ਲਈ ਵੀ ਰੱਖ ਸਕਦੇ ਹੋ ਤਾਂ ਕਿ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਸ ਤੋਂ ਬਾਅਦ ਤੁਸੀਂ ਪਹਿਲਾਂ ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ ਅਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਆਪਣੇ ਚਿਹਰੇ ਤੇ ਲਾ ਲੈਣਾ ਹੈ। ਜਦੋਂ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਆਪਣੇ ਚਿਹਰੇ ਤੇ ਕਵਰ ਕਰਕੇ ਲਾ ਲਓ, ਤੁਸੀਂ ਇਹਨੂੰ ਹੱਥਾਂ, ਪੈਰਾਂ, ਗਲੇ ਤੇ ਵੀ ਇਸਤੇਮਾਲ ਕਰ ਸਕਦੇ ਹੋ। ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੋਵੇਗਾ, ਕਿਉਂਕਿ ਇਹ ਘਰ ਦੀਆਂ ਚੀਜ਼ਾਂ ਤੋਂ ਬਣਿਆ ਹੋਇਆ ਹੈ, ਜੋ ਕਿ ਬਹੁਤ ਹੀ ਜ਼ਿਆਦਾ ਸਾਡੀ ਸਕਿਨ ਦੇ ਲਈ ਫਾਇਦੇਮੰਦ ਹੁੰਦੀਆਂ ਹਨ। ਇਸ ਤੋਂ ਬਾਅਦ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਲਾਉਣ ਤੋਂ ਬਾਅਦ ਦਸ ਤੋਂ ਪੰਦਰਾਂ ਮਿੰਟ ਲਈ ਡਰਾਈ ਹੋਣ ਲਈ ਛੱਡ ਦੇਣਾ ਹੈ। ਜਦੋਂ ਇਹ ਚੰਗੀ ਤਰ੍ਹਾਂ ਸੁੱਕ ਜਾਏ, ਫਿਰ ਤੁਸੀਂ ਇੱਕ ਗੁਨਗੁਨੇ ਪਾਣੀ ਦੇ ਵਿੱਚ ਟਾਵਲ ਵਰਗੇ ਜਾਂ ਕਾਟਨ ਦੇ ਕੱਪੜੇ ਨੂੰ, ਹੋ ਸਕੇ ਤਾਂ ਤੁਸੀਂ ਟਾਵਲ ਵਰਗਾ ਕੱਪੜਾ ਹੀ ਇਸਤੇਮਾਲ ਕਰੋ, ਕਿਉਂਕਿ ਉਸ ਦੇ ਨਾਲ ਤੁਹਾਡੀ ਜਿਹੜੀ ਸਕਿਨ ਹੈ ਉਹ ਡਰਾਈ ਨਹੀਂ ਹੋਵੇਗੀ। ਤੁਸੀਂ ਚੰਗੀ ਤਰ੍ਹਾਂ ਉਸ ਨੂੰ ਹਲਕੇ ਗੁਨਗੁਨੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਡੁਬੋ ਲੈਣਾ ਹੈ ਅਤੇ ਗਿੱਲਾ ਕੱਪੜਾ ਕਰਕੇ ਆਪਣੇ ਚਿਹਰੇ ਤੇ ਲੱਗੇ ਪੇਸਟ ਨੂੰ ਪੋਂਛ ਲੈਣਾ ਹੈ। ਜਦੋਂ ਤੁਸੀਂ ਇਸ ਨੂੰ ਪੋਂਛ ਲਓ, ਇਸ ਤੋਂ ਬਾਅਦ ਤੁਸੀਂ ਆਪਣੇ ਚਿਹਰੇ ਤੇ ਗਲੋ ਦੇਖੋਗੇ ਕਿ ਤੁਹਾਡਾ ਜਿਹੜਾ ਫੇਸ ਗਲੋ ਕਰ ਰਿਹਾ ਹੈ। ਇਸ ਤੋਂ ਬਾਅਦ ਤੁਹਾਡੇ ਕੋਲ ਜਿਹੜੀ ਵੀ ਕਰੀਮ ਹੈ, ਤੁਸੀਂ ਉਸ ਨੂੰ ਆਪਣੇ ਚੰਗੀ ਤਰ੍ਹਾਂ ਚਿਹਰੇ ਤੇ ਲਾ ਲੈਣਾ ਹੈ ਅਤੇ ਇਸ ਦੀ ਚੰਗੀ ਤਰ੍ਹਾਂ ਦੋ ਤੋਂ ਤਿੰਨ ਮਿੰਟ ਲਈ ਮਸਾਜ ਕਰ ਲੈਣੀ ਹੈ। ਤੁਸੀਂ ਇਸ ਨੂੰ ਜੇਕਰ ਰਾਤੀ ਇਸਤੇਮਾਲ ਕਰਦੇ ਹੋ ਤਾਂ ਇਹ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਦੇਗਾ। ਤੁਸੀਂ ਰੋਜ਼ਾਨਾ ਵੀ ਇਸ ਨੂੰ ਇਸਤੇਮਾਲ ਕਰ ਸਕਦੇ ਹੋ। ਇਹ ਤੁਹਾਡੀ ਜਿਹੜੀ ਡਰਾਈ ਸਕਿਨ ਦੀ ਸਮੱਸਿਆ ਹੈ ਉਸ ਨੂੰ ਵੀ ਹੱਲ ਕਰ ਦੇਵੇਗਾ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ। ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ।